ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਆਪ ਜੀ ਦਾ ਪਿਆਰਾ ਵੀਰ ਕਰਮਾ ਹੀਰੋਂ ਵਾਲਾ। ਇਸ ਟਾਈਮ ਜੋ ਇਹ ਕੰਮ ਦੇਖ ਰਹੇ ਹੋ ਤੁਸੀਂ, ਪਿੰਡ ਸਮਾਣਾ ਦੇ ਲਾਗੇ ਬੁਜ਼ਰਗ ਪਿੰਡ ਦੇ ਵਿੱਚ ਹੈ ਜੀ, ਜੋ ਕਿ ਕੰਮ ਕੰਪਲੀਟ ਹੋ ਚੱਲਿਆ। ਇਸ ਤੋਂ ਬਾਅਦ ਇਹਦੇ ਵਿੱਚ ਹੁਣ ਵਾਈਟ ਘੋਲੂਆ ਪਾਉਣਾ ਹੈ ਤੇ ਫਿਰ ਇਸ ਦੀ ਰਗੜਾਈ ਹੋਣੀ ਹੈ ਤੇ ਕੰਮ ਕੰਪਲੀਟ ਹੋ ਜਾਣਾ ਜੀ। ਕੰਮ ਕਿਸ ਤਰ੍ਹਾਂ ਲੱਗ ਰਿਹਾ ਬਾਈ ਜੀ, ਇਹ ਦੇਖਣਾ ਤੇ ਅੱਗੇ ਦੀ ਅੱਗੇ ਸ਼ੇਅਰ ਕਰਨਾ। ਚੰਗਾ ਲੱਗਿਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਬਾਈ ਜੀ। ਇਹ ਏਰੀਆ ਜੋ ਲਗਭਗ 4500 ਦੇ, ਇਹ ਲਗਭਗ 4500 ਏਰੀਆ ਇਹ। ਤੇ ਇਹ ਆਪਾਂ ਰੈਂਪ ਬਣਾਈ, ਰੈਂਪ ਦੇ ਵਿੱਚ ਜੋ ਤੁਸੀਂ ਦੇਖਿਆ ਸੀ, ਇੱਕ ਮੋਰਨੀ ਵਾਲੀ ਸੀਨਰੀ ਵੀ ਦਿਖਾਈ ਹੈ। ਤੇ ਇੱਕ ਫੁੱਲ ਹੋ ਗਿਆ, ਦੋ ਹੋ ਗਏ, ਤੇ ਅੱਗੇ ਦਿਖਾ ਰਿਹਾ ਤੁਹਾਨੂੰ ਫੁੱਲ। ਫਿਰ ਇਹ ਆ ਗਿਆ ਰੈਂਪ। ਰੈਂਪ ਦੇ ਵਿੱਚ welcome ਵੀ ਦਿਖਾਇਆ ਜੀ। ਬਾਕੀ ਜੋ ਪੋਰਚ 'ਚ ਜਗ੍ਹਾ ਰਹਿੰਦੀ ਹੈ, ਇੱਥੇ ਆਪਾਂ ਟਾਇਲ ਲਾਉਣ ਆਵਾਂਗੇ, ਦੂਜੀ ਫਲੋਰ ਟਾਇਲ ਲਾਉਣੀ ਆ ਥੋੜ੍ਹੀ ਜਿਹੀ, ਜੋ ਕਿ 200-250 ਫੁੱਟ ਏਰੀਆ ਪੋਰਚ ਦੇ ਨੀਚੇ, ਉੱਥੇ ਫਲੋਰ ਟਾਇਲ ਲਾਉਣੀ ਆ। ਤੇ ਇਹ ਸਾਹਮਣੇ ਆ ਗਿਆ ਜੀ ਫੇਰ ਫੁੱਲ, ਅੱਗੇ ਫੇਰ ਫੁੱਲ ਆ ਗਿਆ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ, ਆਪਾਂ ਇਸ ਟਾਈਮ ਛੱਤ ਤੇ ਖੜ੍ਹ ਕੇ ਵੀਡੀਓ ਬਣਾਉਣੇ ਆ, ਫਿਰ ਨੀਚੇ ਜਾਵਾਂਗੇ, ਦਿਖਾਵਾਂਗੇ। ਉਹ ਅੱਗੇ ਘੋਲੂਆ ਬਣਾ ਕੇ ਪਾਈ ਜਾਂਦੇ ਆ ਕਾਲਾ, ਜੋ ਕਿ ਬਾਈ ਦਾ ਇਹ ਆ ਗਿਆ ਸਾਹਮਣੇ, ਦੇਖੋ ਘੋਲੂਆ ਪਾ ਰਹੇ ਨੇ ਜੀ। ਤੇ ਆਪਾਂ ਘੋਲੂਆ ਪਾਉਣਾ ਨੀਚੇ ਕਿ ਵਾਈਟ ਸੀਮੈਂਟ ਜ਼ਿਆਦਾ ਨਾ ਪਵੇ, ਕਿਉਂਕਿ ਵਾਈਟ ਸੀਮੈਂਟ ਆ ਜੋ ਥੋੜ੍ਹਾ ਜਿਹਾ ਰੇਂਜ 'ਚ ਜ਼ਿਆਦਾ ਹੁੰਦਾ, ਮਹਿੰਗਾ ਹੁੰਦਾ, ਲਗਭਗ 900, 950 ਦਾ ਗੱਟਾ ਹੁੰਦਾ ਜੀ। ਤੇ ਪਹਿਲਾਂ ਆਪਾਂ 3 ਇੱਕ ਦਾ ਘੋਲੂਆ ਕਰਕੇ ਪਾਉਣੇ ਆ, ਜੋ ਕਿ ਅੱਧਾ ਪੌਣਾ ਇੰਚ ਡਾਊਨ ਰੱਖਦੇ ਹਾਂ। ਫਿਰ ਉਸ ਦੇ ਬਾਅਦ ਵਾਈਟ ਸੀਮੈਂਟ ਤੇ ਚਿਪਸ ਮਿਲਾ ਕੇ ਪਾ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਦੇ ਵਿੱਚ ਰਗੜਾਈ ਹੁੰਦੀ ਹੈ। ਇਹ ਫਲਾਵਰ ਆ ਗਿਆ ਬਾਈ ਜੀ, ਲਗਭਗ 15 ਫੁੱਟ ਦਾ ਹੈ ਜੀ। ਤੇ ਇਹ ਸਾਹਮਣੇ ਕੋਠੀ ਹੈ ਬਾਈ ਦੀ। ਬਾਈ ਜੀ ਦਾ ਨਾਮ ਹਾਕਮ ਸਿੰਘ, ਜਿਨ੍ਹਾਂ ਦਾ ਅੰਗਣ ਹੈ, ਵਿਹੜਾ ਹੈ, ਘਰ ਹੈ। ਤੇ ਬਹੁਤ ਸੋਹਣਾ ਲੱਗ ਰਿਹਾ ਇਸ ਟਾਈਮ ਬਾਈ ਦਾ ਵਿਹੜਾ। ਬਹੁਤ ਖੁਸ਼ ਹੈ ਕਿ ਬਾਈ ਆਪਣਾ ਕੰਮ ਸੋਹਣਾ ਹੋਇਆ ਤੇ ਬਾਈ ਆਪਾਂ ਨੂੰ ਅੱਲਾ ਸ਼ੇਰੇ ਦਲੇਰੀ ਦੇ ਰਿਹਾ ਜੀ। ਤੇ ਆਪ ਜੀ ਦੇ ਪਿਆਰ ਸਦਕਾ ਹੀ ਇਹ ਕੰਮ ਅੱਗੇ ਵਧਦੇ ਆ। ਜੇ ਆਪ ਬਾਈ ਜੀ ਸਪੋਰਟ ਕਰਦੇ ਹੋ ਤਾਂ ਆਪ ਜੀ ਦੇ ਪਿਆਰ ਦੇ ਨਾਲ ਅਸੀਂ ਕੰਮ ਕਰਦੇ ਹਾਂ। ਤੇ ਇਹ ਕੰਮ ਲਈ ਜੋ ਮਿਹਨਤ ਹੈ, ਇਸ ਦੇ ਨਾਲ ਸਾਡੇ ਬੱਚਿਆਂ ਦਾ ਪਾਲ ਪੋਸ਼ਣ ਤੇ ਉਹਨਾਂ ਦੀ ਪੜ੍ਹਾਈਆਂ ਦੇ ਖਰਚੇ ਚੱਲਦੇ ਆ ਬਾਈ ਜੀ।
ਸਾਰਿਆਂ ਨੂੰ ਹੀ ਇੱਕ ਵਾਰ ਤੋਂ ਫੇਰ ਸਤਿ ਸ੍ਰੀ ਅਕਾਲ ਬਾਈ ਜੀ, ਅੱਗੇ ਤੋਂ ਅੱਗੇ ਸ਼ੇਅਰ ਕਰਨਾ।